ਸਤਿਕਾਰਯੋਗ ਕਿਸਾਨ ਵੀਰੋ ਤੇ ਭੈਣੋ, ਸਤਿ ਸ੍ਰੀ ਅਕਾਲ। Kudrati kheti kissan Gurmittar Singh। ਦੋਸਤੋ, ਜਿਵੇਂ ਆਪਣੇ ਆ ਬੂਟੇ ਨੇ, ਕੈਜ਼ਰੀਨਾ ਦੇ ਬੂਟੇ ਨੇ ਤੇ ਇਹਨਾਂ ਦੇ ਥੱਲੇ ਨਿੰਮਾਂ ਉੱਗੀਆਂ ਹੋਈਆਂ। ਦੱਸਣ ਦੀ ਗੱਲ ਇਹ ਆ ਵੀ ਇਹ ਕਿਉਂ ਉੱਗੀਆਂ ਨੇ, ਕਿਉਂਕਿ ਬੂਟਾ ਹੋਰ ਹੈ, ਥੱਲੇ ਹੋਰ ਚੀਜ਼ ਉੱਗ ਰਹੀ ਹੈ। ਤਾਂ ਉਹਦਾ ਕੁਦਰਤ ਦਾ ਬੜਾ ਕਮਾਲ ਹੈ, ਕਿਉਂ ਜਿਹੜੇ ਕੁਦਰਤ ਨੇ ਪੰਛੀ ਬਣਾਏ ਨੇ, ਜਦੋਂ ਦੂਜੇ ਰੁੱਖਾਂ 'ਤੇ ਬਹਿੰਦੇ ਨੇ ਤਾਂ ਉਹ ਜਦੋਂ ਬਿੱਠ ਕਰਦੇ ਨੇ ਥੱਲੇ ਤਾਂ ਇਸ ਤਰ੍ਹਾਂ ਜੰਗਲ ਉੱਗਦੇ ਸੀਗੇ ਤੇ ਉਹ ਜੀਵ ਆ ਜਿਹੜਾ ਬਿੱਠ ਦੇ ਰੂਪ 'ਚ ਨਿੰਮ ਉਗਾ ਗਿਆ। ਤੇ ਜਿਹੜੀ ਇਸ ਤਰ੍ਹਾਂ ਨਿੰਮ ਉੱਗਦੀ ਹੈ, ਇਹਨੂੰ ਦੂਜੀਆਂ ਨਿੰਮਾਂ ਦੇ ਮੁਕਾਬਲੇ ਬਿਮਾਰੀ ਘੱਟ ਲੱਗਦੀ ਹੈ ਤੇ ਬਿਨਾਂ ਪਾਣੀ ਤੋਂ ਹੋ ਜਾਂਦੇ ਨੇ। ਇਹਦਾ ਜਿਹੜਾ ਪ੍ਰੂਫ ਸਬੂਤ ਹੈ ਵੀ ਆਪਾਂ ਪੁਰਾਣੀਆਂ ਬਿਲਡਿੰਗਾਂ 'ਤੇ ਪਿੱਪਲ ਬਰੋਟੇ ਉੱਗੇ ਹੋਏ ਦੇਖਦੇ ਹਾਂ ਤਾਂ ਕਬੂਤਰ ਦੀ ਬਿੱਠ ਰਾਹੀਂ ਉੱਗੇ ਹੁੰਦੇ ਨੇ ਤੇ ਉਹਨਾਂ ਨੂੰ ਉੱਥੇ ਪਾਣੀ ਵੀ ਨਹੀਂ ਲਾਉਂਦਾ ਕੋਈ, ਫੇਰ ਵੀ ਉਹ ਵਧੀਆ ਹਾਲਤ 'ਚ ਰਹਿੰਦੇ ਨੇ ਤੇ ਆਪਣਾ ਵਿਕਾਸ ਕਰਦੇ ਰਹਿੰਦੇ ਨੇ। ਭਾਵੇਂ ਉਹ ਇੱਕ ਕਾਮਯਾਬ ਹੋਣ ਜਾਂ ਨਾ ਹੋਣ ਦੀ ਗਾਰੰਟੀ ਨਹੀਂ, ਪਰ ਜਿਹੜੇ ਕੁਦਰਤੀ ਖੇਤੀ ਵਿੱਚ ਪੰਛੀ ਬੂਟੇ ਉਗਾਉਂਦੇ ਨੇ ਤਾਂ ਅਸੀਂ ਇਹਨਾਂ ਨੂੰ ਸਾਂਭ ਲੈਂਦੇ ਹਾਂ ਤੇ ਇਹਨਾਂ ਨੂੰ ਚੈੱਕ ਕੀਤਾ ਹੈ ਵੀ ਇਹਨਾਂ ਨੂੰ ਬਿਮਾਰੀ ਵੀ ਨਹੀਂ ਲੱਗਦੀ ਤੇ ਵਧੀਆ ਢੰਗ ਨਾਲ ਹੋ ਜਾਂਦੇ ਨੇ। ਸੋ ਆਪਾਂ ਨੂੰ ਆਪਣੇ ਵਾਤਾਵਰਨ ਦੇ ਵਿੱਚ ਪੰਛੀਆਂ ਦੀ ਵੀ ਬਹੁਤ ਜ਼ਿਆਦਾ ਜ਼ਰੂਰਤ ਹੁੰਦੀ ਹੈ। ਸੋ ਜਦੋਂ ਆਪਣੇ ਖੇਤਾਂ 'ਚ ਕੁਝ ਖਾਣ ਆਉਂਦੇ ਨੇ ਤਾਂ ਇਹਨਾਂ ਨੂੰ ਖਾਣ ਦਾ ਮੌਕਾ ਮਿਲਣਾ ਚਾਹੀਦਾ ਤਾਂ ਕਿ ਪੰਛੀ ਵਧਣ ਤੇ ਆਪਣਾ ਵਾਤਾਵਰਨ ਵਧੀਆ ਹੋ ਸਕੇ। ਧੰਨਵਾਦ ਜੀ।